ਪ੍ਰਧਾਨਗੀ ਮੰਡਲ, ਭੈਣੋ ਤੇ ਭਰਾਵੋ, ਅਸੀਂ ਸ਼ਿਵਚਰਨ ਗਿੱਲ ਦੀ ਪਰਿਵਾਰ ਦੀ ਮਿਹਨਤ ਦੇ ਨਾਲ ਇਹ ਜਿਹੜਾ ਪ੍ਰੋਗਰਾਮ ਲਿਖਿਆ, ਮੈਂ ਸਮਝਦਾ ਵੀ ਇਹੋ ਜਿਹੇ ਪ੍ਰੋਗਰਾਮ ਹੋਰ ਵੀ ਹੋਣੇ ਚਾਹੀਦੇ ਆ। ਤੇ ਮੈਂ ਸ਼ਿਵਚਰਨ ਗਿੱਲ ਬਾਰੇ ਜਿਹੜੀਆਂ ਗੱਲਾਂ ਕਰਨੀਆਂ, ਉਹਨਾਂ ਨੂੰ ਦੇਸ਼ ਪ੍ਰਦੇਸ਼ ਦੇ ਵਿੱਚ ਤਾਂ ਬਹੁਤ ਸੈਵਨਟੀਜ਼, ਮਿਡ ਸਿਕਸਟੀਜ਼ ਤੋਂ ਬਾਅਦ ਉਹਨਾਂ ਦੇ ਬਾਰੇ ਲੇਖ ਲਿਖਦੇ, ਪੜ੍ਹਦੇ, ਸੁਣਦੇ ਰਹੇ ਹਾਂ, ਪਰ ਮੈਂ ਉਹਨਾਂ ਨੂੰ ਤਕਰੀਬਨ ਦੋ ਹਜ਼ਾਰ ਦੇ ਦੁਆਲੇ ਉਹਦੀ ਪਰਸਨਲ, ਮੇਰੀ ਜ਼ਾਤੀ ਮੁਲਾਕਾਤ ਹੋਈ। ਬੜੇ ਨਿੱਘੇ ਸੁਭਾਅ ਦੇ, ਖੁਸ਼ਦਿਲ ਇਨਸਾਨ ਸਨ। ਬੜੀ ਵਿਲੱਖਣ ਪਰਸਨੈਲਿਟੀ ਸੀ ਉਹਨੇ। ਬਹੁਤ
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ!
ਇਸ ਸੰਦਰਭ ਵਿੱਚ ਕਰਾਂ, ਕੰਟੈਕਸਟ ਜਿਹੜੀ ਉਹ ਇਸ ਤਰੀਕੇ ਨਾਲ ਬਣਦੀ ਹੈ ਵੀ ਜਦ ਦੇਸ਼ ਪ੍ਰਦੇਸ਼ ਸ਼ੁਰੂ ਹੋਇਆ, ਉਹ ਇੱਕ ਬਹੁਤ ਬੜੀ ਗੱਲ ਸੀ। ਪੰਜਾਬੀ ਕਮਿਊਨਿਟੀ ਦੇ ਵਿੱਚ ਇੱਕ ਧਮਾਕਾ ਸੀ। ਪੇਪਰ ਤਾਂ ਉਸ ਵੇਲੇ ਹੋਰ ਵੀ ਸ਼ੁਰੂ ਹੋਏ, ਪਰ ਇਹ ਇੱਕ ਐਸਾ ਪੇਪਰ ਸੀ ਜਿਹੜਾ ਬਹੁਤ ਲੰਮੇ ਚਿਰ ਤੱਕ ਚੱਲਿਆ। ਇਹ ਇਸ ਪੇਪਰ ਨੇ ਤੇ ਹੋਰਨਾਂ ਦੂਜਿਆਂ ਪੇਪਰਾਂ ਨੇ ਵੀ, ਪਰ ਇਹ ਖਾਸ ਕਰ ਜ਼ਿਆਦਾ, ਇਹਦੇ ਨਾਲ ਜਿਹੜੇ ਵਿਦਵਾਨ ਲੋਕ, ਜਿਹੜੇ ਰਾਈਟਰਸ, ਜਿਹੜੇ ਇਹਦੇ ਨਾਲ ਜੁੜੇ ਮੁੱਢਲੇ ਰਾਈਟਰਾਂ ਵਿੱਚੋਂ, ਉਹਨਾਂ ਵਿੱਚ ਸ਼ਿਵਚਰਨ ਗਿੱਲ ਸਾਹਿਬ ਵਨ ਆਫ them ਸੀ। ਔਰ ਪੰਜਾਬੀ ਕਮਿਊਨਿਟੀ ਦੇ ਬਦਲਦੇ ਹਾਲਾਤ, ਪੰਜਾਬੀ ਕਮਿਊਨਿਟੀ ਦੇ ਵਿੱਚ ਮੁਸ਼ਕਲਾਂ ਜਿਹੜੀਆਂ ਉਸ ਵੇਲੇ ਤੋਂ ਲੈ ਕੇ ਤਕਰੀਬਨ ਹੁਣ ਤਾਈਂ, ਕਿਉਂਕਿ ਹੁਣ ਤਾਈਂ ਉਹਦੀ ਜ਼ਿੰਦਗੀ ਚੱਲੀ, ਉਹਨਾਂ ਨੂੰ ਇਹਨਾਂ ਵਿਦਵਾਨ ਲੋਕਾਂ ਨੇ ਜ਼ਬਾਨ ਦਿੱਤੀ, ਲੈਂਗੁਏਜ ਦੇ ਵਿੱਚ ਪਰੋਇਆ। ਉਹਨਾਂ ਦੀਆਂ ਮੁਸ਼ਕਲਾਂ ਨੂੰ, ਉਹਨਾਂ ਦੀਆਂ ਜਿੱਤਾਂ ਨੂੰ, ਉਹਨਾਂ ਦੀਆਂ ਹਾਰਾਂ ਨੂੰ ਇਹਨਾਂ ਲੋਕਾਂ ਨੇ ਇੱਕ ਡਿਫਾਈਨ ਕੀਤਾ, ਕਿਉਂਕਿ ਇੱਕ ਰਾਈਟਰ ਜਿਹੜਾ, ਉਹਦੀ ਜ਼ਿੰਮੇਵਾਰੀ ਇਹ ਬਣਦੀ ਆ ਕਿ ਉਹ ਜੋ ਕੁਝ ਲੋਕੀ ਮਹਿਸੂਸ ਕਰਦੇ ਆ, ਜਾਂ ਉਹ ਕਿਸੇ ਵੀ ਤਰ੍ਹਾਂ ਦੀ ਕੋਈ ਪੀੜ ਜਾਂ ਕੋਈ ਦਰਦ ਜਾਂ ਕੋਈ ਖੁਸ਼ੀ ਜਾਂ ਕੋਈ ਜਿੱਤ ਜਾਂ ਕੋਈ ਹਾਰ, ਉਹਨੂੰ ਡਿਫਾਈਨ ਕਰ ਦਿੰਦਾ, ਉਹਨੂੰ ਇੱਕ ਸੀਮਤ ਕਰ ਦਿੰਦਾ, ਉਹਨੂੰ ਇੱਕ ਸਮਰੱਥਾ ਦਿੰਦਾ, ਉਹਨੂੰ ਲੈਂਗੁਏਜ ਦਿੰਦਾ, ਉਹਨੂੰ ਜ਼ੁਬਾਨ ਦਿੰਦਾ।
ਔਰ ਸ਼ਿਵ ਸ਼ਿਵਚਰਨ ਉਹਨਾਂ ਨੇ ਇੱਕ ਉਹ ਦਸ ਪੰਦਰਾਂ ਵੀਹ ਲੋਕ ਸੀ ਜਿਨ੍ਹਾਂ ਨੇ ਕੰਟੀਨਿਊਸਲੀ ਇਹ ਜਿਹੜਾ ਕੰਮ ਕੀਤਾ, ਆਪਣੀ ਜ਼ਿੰਦਗੀ 'ਚ ਹੋਰ ਕੰਮ ਕਰਦੇ ਹੋਇਆਂ। ਇਹਨਾਂ ਦੀਆਂ ਕਹਾਣੀਆਂ ਦੇ ਵਿੱਚ, ਇਹਨਾਂ ਦੇ ਨਾਵਲਾਂ ਦੇ ਵਿੱਚ ਔਰ ਜੋ ਵੀ ਕੁਛ ਨਹੀਂ ਹੋਰ ਆਰਟੀਕਲਸ ਵਗੈਰਾ ਵੀ ਲਿਖੇ, ਤੁਸੀਂ ਉਹ ਦਰਦ, ਉਹ ਪੀੜ, ਉਹ ਜਜ਼ਬਾ ਜਿਹੜਾ ਉਹ ਮਹਿਸੂਸ ਕਰ ਸਕਦੇ ਆ। ਬੜੀ ਸੋਹਣੀ ਲੈਂਗੁਏਜ ਦੇ ਵਿੱਚ ਇਹਨਾਂ ਨੇ ਕੰਮ ਕੀਤਾ। ਇਹ ਇੱਕ ਬਹੁਤ ਬੜਾ ਉਦਮ ਸੀ। ਤੁਸੀਂ ਇੱਕ ਹੋਰ ਨਜ਼ਰੀਏ ਤੋਂ ਵੀ ਦੇਖ ਸਕਦੇ ਹੋ। ਪੰਜਾਬ ਦੇ ਵਿੱਚ ਪੰਜਾਬੀ ਹੈ, ਲੈਂਗੁਏਜ ਹੈ, ਸਮਾਜ ਹੈ, ਰਾਈਟਰਾਂ ਦੀ ਉੱਥੇ ਕੋਈ ਕਮੀ ਨਹੀਂ। ਉਹ ਪੰਜਾਬ ਬਾਰੇ ਲਿਖੇ ਲਿਖਿਆ ਹੋਵੇ। ਜੇ ਉਹ ਦੂਜੇ ਮੁਲਕਾਂ ਬਾਰੇ ਲਿਖਣ ਪੰਜਾਬ ਵਿੱਚ ਬੈਠੇ ਤਾਂ ਉਹ ਇੱਕ ਬਹੁਤ ਹਲਕਾ ਫੁਲਕਾ ਜਿਹਾ ਕੰਮ ਹੈ। ਇੱਥੇ ਬਾਹਰ ਰਹਿ ਕੇ, ਇੱਥੋਂ ਦੀ ਜ਼ਿੰਦਗੀ ਹੰਢਾ ਕੇ ਜਿਹੜਾ ਇੱਥੇ ਦੇ ਪੰਜਾਬੀਆਂ ਨੇ ਕੰਮ ਕੀਤਾ, ਮੈਂ ਸਮਝਦਾ ਕਿ ਪ੍ਰਵਾਸ ਤਾਂ ਪੰਜਾਬੀ ਬਹੁਤ ਚਿਰ ਦਾ ਕਰਦੇ। ਪੰਜਾਬੀ ਪਨਾਮਾ ਵਿੱਚ ਗਏ, ਅਰਜਨਟੀਨਾ 'ਚ ਗਏ, ਆਸਟ੍ਰੇਲੀਆ ਵਿੱਚ ਗਏ, ਫਿਜੀ ਦੇ ਵਿੱਚ, ਸਿੰਗਾਪੁਰ ਦੇ ਵਿੱਚ, ਬਹੁਤ ਮੁਲਕਾਂ ਦੇ ਵਿੱਚ ਪੰਜਾਬੀ ਫੈਲੇ, ਪਰ ਬਹੁਤ ਘੱਟ ਮੁਲਕ ਐਸੇ ਆ ਜਿੱਥੇ ਰਹਿ ਕੇ ਉਹਨੇ ਉੱਥੋਂ ਦੀਆਂ ਮੁਸ਼ਕਲਾਂ, ਉੱਥੋਂ ਦੀਆਂ ਜਿੱਤਾਂ, ਉੱਥੋਂ ਦੀਆਂ ਹਾਰਾਂ ਨੂੰ ਲਫ਼ਜ਼ਾਂ ਵਿੱਚ ਪਰੋਇਆ। ਔਰ ਜਿਸ ਅੱਛੇ ਤਰੀਕੇ ਨਾਲ ਪੰਜਾਬੀਆਂ ਨੇ ਯੂਕੇ ਵਿੱਚ ਕੀਤਾ, ਮੈਂ ਸਮਝਦਾ ਕਿ ਉਹ ਕਮਾਲ ਹੈ। ਚਾਹੇ ਕੋਈ ਇਹਨੂੰ ਚੰਗਾ ਸਮਝੇ ਜਾਂ ਮਾੜਾ ਸਮਝੇ, ਇਹ ਵੱਖਰੀ ਗੱਲ ਹੈ। ਔਰ ਉਹ ਜਿਹੜਾ ਸ਼ੁਰੂਆਤ ਆ, ਇਹ ਜਿਹੜੇ ਪੰਜ ਦਸ ਵੀਹ ਬੰਦੇ ਸੀ, ਇਹ ਉਹਨਾਂ ਦੀ ਸ਼ੁਰੂਆਤ ਆ। ਸ਼ਿਵਚਰਨ ਗਿੱਲ ਹੋਣੀ ਉਹਨਾਂ ਚੋਂ ਇੱਕ ਸੀ। ਔਰ ਮੈਂ ਸਮਝਦਾ ਕਿ ਇਹ ਬਹੁਤ ਤਸਲੀਮ ਕਰਨ ਵਾਲੀ ਗੱਲ ਹੈ। ਇਸ ਕਰਕੇ ਮੈਂ ਵਧਾਈ ਦਿੰਦਾ ਇਹਨਾਂ ਦੇ ਪਰਿਵਾਰ ਨੂੰ ਕਿ ਇਹਨਾਂ ਨੇ ਇਹ ਕੰਮ ਸ਼ੁਰੂ ਕੀਤਾ ਕਿ ਜਿਹੜਾ ਇਹੋ ਜਿਹੇ ਵੱਡੇ ਵਿਦਵਾਨ ਲੋਕ ਆ, ਇਹਨਾਂ ਦੀਆਂ ਬਰਸੀਆਂ ਮਨਾਈਆਂ ਜਾਣ, ਇਹਨਾਂ ਦੇ ਬਾਰੇ ਗੱਲ ਕੀਤੀ ਜਾਵੇ। ਅਮੂਮਨ ਇਹ ਤਰਾਸਦੀ ਹੈ ਆਪਣੇ ਸਮਾਜ ਦੀ, ਬਹੁਤ ਬੜੇ ਬੜੇ ਵਿਦਵਾਨ ਇੱਥੋਂ ਹੋ ਕੇ ਤੁਰ ਗਏ, ਪਰ ਬਹੁਤ ਘੱਟ ਗੱਲ ਹੁੰਦੀ ਆ। ਹੁਣ ਪਿੱਛੇ ਜਿਹੇ ਦਰਸ਼ਨ ਧੀਰ ਹੋਣੀ ਤੁਰ ਗਏ ਸੀ, ਰਾਈਟਰ ਜਿਹੜਾ ਹੈ ਸਵਰਨ ਚੰਦਨ, ਉਹ ਤੁਰ ਗਿਆ, ਇੱਦਾਂ ਹੀ ਸ਼ਿਵਚਰਨ ਹੋਣੀ ਤੁਰ ਗਏ, ਹੋਰ ਵੀ ਬਹੁਤ ਸਾਰੇ ਰਾਈਟਰ ਆ, ਲੰਮੀ ਲਿਸਟ ਆ, ਪਰ ਉਹਨਾਂ ਦੇ ਬਾਰੇ ਗਿਆਂ ਤੋਂ ਬਾਅਦ ਬਹੁਤ ਘੱਟ ਅਸੀਂ ਹੰਭਲਾ ਮਾਰਦੇ ਹਾਂ ਕਿ ਅਸੀਂ ਇਹਨਾਂ ਨੂੰ ਯਾਦ ਕਰੀਏ, ਇਹਨਾਂ ਦੇ ਬਾਰੇ ਗੱਲ ਕਰੀਏ ਤੇ ਇਹਨਾਂ ਦੀਆਂ ਜਿਹੜੀਆਂ ਕਾਮਯਾਬੀਆਂ ਉਹਨਾਂ ਤੇ ਚਾਨਣਾ ਪਾਇਆ ਜਾਵੇ। ਆਉਣ ਵਾਲੇ ਜਿਹੜੇ ਲੇਖਕ ਆ ਜਾਂ ਰਾਈਟਰਸ ਆ, ਕਮ ਸੇ ਕਮ ਉਹਨਾਂ ਨੂੰ ਯਾਦ ਕਰਦਿਆਂ ਹੋਇਆਂ ਉਹਨਾਂ ਦੀਆਂ ਲੀਹਾਂ ਤੇ ਚੱਲ ਕੇ ਹੋਰ ਵੀ ਬੜੀਆਂ, ਮੈਂ ਸਮਝਦਾ ਕਿ ਕਾਮਯਾਬੀਆਂ ਪ੍ਰਾਪਤ ਕਰਨ। ਤੇ ਮੈਂ ਮੇਰਾ ਜਿਹੜਾ ਪਰਸਨਲੀ ਉਹਨਾਂ ਨਾਲ ਦੋ ਹਜ਼ਾਰ ਦੋ ਸੌ ਵੀਹ ਸਾਲ ਦਾ, ਸਾਰੀ ਵੀਹ ਪੱਚੀ ਸਾਲ ਦਾ ਹੀ ਵਾਸਤਾ ਫੇਸ ਟੂ ਫੇਸ, ਤੇ ਮੈਂ ਪ੍ਰਭਾਵਿਤ ਹੋਇਆ ਉਹਨਾਂ ਦੀ ਪਰਸਨੈਲਿਟੀ ਨਾਲ। ਹੋਰ ਵੀ ਰੀਜ਼ਨ ਹੈ ਕਿ ਉਹ ਇਕੱਲੇ ਰਾਈਟਰ ਹੀ ਨਹੀਂ ਸੀ, ਉਹ ਕਾਉਂਸਲਰ ਵੀ ਸੀ। ਉਹਨੇ ਸਮਾਜ ਦੇ ਵਿੱਚ ਐਜ਼ ਏ ਕਾਉਂਸਲਰ ਕਮਿਊਨਿਟੀ ਦੀ ਸੇਵਾ ਵੀ ਕੀਤੀ ਹੈ ਤੇ ਫਿਰ ਉਹ ਇੱਕ ਟੀਚਰ ਵੀ ਸੀ। ਟੀਚਿੰਗ ਪ੍ਰੋਫੈਸ਼ਨ ਦੇ ਵਿੱਚ ਉਹਨੇ ਕਾਫੀ ਕਮਿਊਨਿਟੀ ਦੀ ਸੇਵਾ, ਉਹ ਵੀ ਇੱਕ ਬਹੁਤ ਬੜੀ ਸੇਵਾ ਹੈ, ਬੱਚੇ ਨੂੰ, ਨਵੀਂ ਨਸਲ ਨੂੰ ਤਿਆਰ ਕਰਨਾ। ਕੁਝ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਦੋ ਵਾਰ ਮੇਰੇ ਨਾਲ ਉਹਨੇ ਪਰਸਨਲ ਗੱਲਬਾਤ ਵੀ ਕੀਤੀ। ਉਹਨਾਂ ਦੇ ਪਿੱਛੇ ਉੱਨੀ ਸੌ ਚੁਰਾਸੀ ਦੇ ਵੇਲੇ ਪਰਿਵਾਰ ਦੇ ਕੁਝ ਬੰਦੇ ਅਹ, ਚੱਕਰ ਵਿੱਚ ਆਏ ਤੇ ਉਹ ਦੁੱਖ ਵੀ ਉਹ ਲੈ ਕੇ ਬੈਠੇ ਸੀ ਆਪਣੇ ਕੋਲ। ਕਾਂਗਰਸ ਪਾਰਟੀ, ਕਾਂਗਰਸ ਸਰਕਾਰ ਪੰਜਾਬ ਦੀ ਦੇ ਨਾਲ ਉਹਨਾਂ ਨੂੰ ਕੋਈ ਪਿਆਰ ਨਹੀਂ ਸੀ, ਕਿਉਂਕਿ ਉਹਨਾਂ ਨੇ ਜ਼ਿਆਦਤੀ ਕੀਤੀ ਕਈਆਂ ਪਰਿਵਾਰਾਂ ਦੇ ਨਾਲ। ਮੇਰੇ ਆਪਣੇ ਪਰਿਵਾਰ ਦੇ ਵੀ ਇੱਕ ਦੋ ਬੰਦੇ ਮਾਰੇ ਗਏ ਉਸ ਚੱਕਰ ਵਿੱਚ। ਪਰ ਇਹ ਚੱਕਰ ਚੱਲਦਾ, ਇਹਦੇ ਬਾਰੇ ਕੁਝ ਅਸੀਂ ਕਰ ਨਹੀਂ ਸਕਦੇ, ਪਰ ਇਹ ਪੇਨਫੁਲ ਹੈ ਜਿਹਦੇ ਦੇ ਨਾਲ ਬੀਤਦੀ ਆ। ਇਹ ਇੱਕ ਤਰਾਸਦੀ ਹੈ ਜਿਹੜੀ ਬਹੁਤ ਲੰਮਾ ਚਿਰ ਪਰਿਵਾਰਾਂ ਦੇ ਵਿੱਚ ਰਹਿੰਦੀ ਹੈ। ਮੈਨੂੰ ਇਹ ਤੋਂ ਜ਼ਿਆਦਾ ਕੁਝ ਬਾਹਲਾ ਉਹਨਾਂ ਦੇ ਬਾਰੇ ਅਹ, ਮੇਲ ਮਿਲਾਪ ਦੇ ਵਿੱਚੋਂ ਨਹੀਂ ਪਤਾ ਲੱਗਾ ਹੈ, ਪਰ ਜਿੰਨਾ ਕੁ ਪਤਾ ਲੱਗਾ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਤੇ ਮੈਂ ਸਮਝਦਾ ਕਿ ਮੈਂ ਖੁਸ਼ੀ ਮਹਿਸੂਸ ਕਰਦਾ ਜਿਹੜਾ ਮੈਨੂੰ ਕੁਛ ਚਿਰ ਵਕਤ ਦਿੱਤਾ ਗੱਲਾਂ ਕਰਨ। Thank you.